ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੌਜੀ ਸਾਹਿਬ ਪਹੁੰਚ ਚੁੱਕੇ ਆ ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ।
ਉੱਠ ਕੇ ਬੰਦ ਕਰ। ਮੈਂ ਖੋਲੀ ਸੀ।
ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ, ਮਹਾਰਾਜ ਕਿਰਪਾ ਕਰੇ।
ਹੋਰ ਸੁਣਾਓ ਜੀ? ਬਸ ਮੇਰਾ ਮੇਰਾ ਜੀ ਮੇਰਾ।
ਐ ਲਾਏ ਫਿਰ ਗੁਰੂ।
ਹੋਰ ਜੀ ਹੋਰ ਲਾਏ
ਹਾਂਜੀ, ਕੱਲੇ ਕੱਲੇ ਮਹਾਰਾਜ ਤੁਸੀਂ ਲਾਏ।
ਕੋਈ ਨਹੀਂ, ਗਾਂ ਨੂੰ ਇਕੱਠੇ ਚੱਲਾਂਗੇ।
ਨਹੀਂ, ਕੋਈ ਗੱਲ ਨਹੀਂ, ਸਾਰੇ ਚੱਲਾਂਗੇ, ਕੋਈ ਗੱਲ ਨਹੀਂ। ਹਾਂਜੀ, ਵਧੀਆ, ਮਹਾਰਾਜ ਬਾਹਰ ਵੀ ਜਾਣਾ ਚਾਹੀਦਾ, ਮਹਾਰਾਜ ਕਿਰਪਾ ਕਰੇ ਸਭ ਤੇ ਜੀ।
ਬਿਲਕੁਲ ਜੀ। ਹੋਰ ਸੁਣਾਓ ਜੀ? ਬਾਜੀ ਬਾਤ ਬਾਤ ਬਿਲਕੁਲ ਜੀ।
Sandeep dairy farm ਵੇਖਣ ਨੂੰ ਭੈਣਾਂ ਭਰਾਵਾਂ ਵੀਰਾਂ ਬਜ਼ੁਰਗਾਂ ਨੂੰ ਸਭ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਬੜੀ ਕਿਰਪਾ ਤੇ ਜੀ ਮਹਾਰਾਜ ਦੀ, ਬੜੀ ਕਿਰਪਾ ਸ੍ਰੀ ਗੁਰੂ ਰਾਮਦਾਸ ਜੀ, ਕੰਮ ਵਧੀਆ ਚੱਲੀ ਜਾਂਦਾ।
ਹੋਰ ਸੁਣਾਓ ਫੌਜੀ ਸਾਹਿਬ, ਕੰਮ ਕੁੰਮ ਕਿਵੇਂ ਚੱਲ ਰਿਹਾ ਜੀ ਆਪਣਾ? ਚਲੋ ਚਲੋ ਚਲੋ, ਮਹਾਰਾਜ ਆਈ ਹੈ।
ਤੁਹਾਡੇ ਚੈਨਲ ਤੇ ਬੜਾ ਮਾਲ ਵਿਕਦਾ, ਉੱਦਾਂ ਵੀ ਵੀਰ ਭੈਣ ਭਰਾ ਆ ਜਾਂਦੇ ਆ, ਉੱਦਾਂ ਹੀ ਵਿਕੀ ਜਾਂਦਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਚਲੋ ਚਲੋ, ਬਸ ਬਾਜੀ ਬਾ ਬਿਲਕੁਲ ਜੀ।
ਇਹ ਵਾ ਵਿਕਣਾ ਚਾਹੀਦਾ ਜੀ ਮਾਲ ਹੈ ਨਾ ਜੀ, ਸਭ ਦਾ ਵਿਕਣਾ ਚਾਹੀਦਾ ਵਾ। ਕੰਮ ਸਾਫ ਸੁਥਰਾ ਕਰੀਏ ਸਭ ਕੁਝ ਵਿਕਦਾ ਜੀ।
ਫੇਰ ਫੇਰ ਹੀ ਫੇਰ ਹੀ ਫੌਜੀ ਸਾਹਿਬ।
ਹਾਂ, ਮਹਾਰਾਜ ਕਿਰਪਾ ਤਾਂ ਉਹਨੇ ਕਰਨੀ ਹੈ ਪਰਮੇਸ਼ਰ ਨੇ, ਪਰ ਆਪਾਂ ਜੇ ਸਾਫ ਸੁਥਰਾ ਕੰਮ ਕਰਾਂਗੇ, ਸੱਚ ਬੋਲਾਂਗੇ, ਫਿਰ ਵਿਕਦਾ।
ਹਾਂਜੀ, ਕਿਰਪਾ ਉਹ ਉਹਨਾਂ ਨੇ ਕਰਨੀ ਜੀ। ਫੇਰ ਫੇਰ ਆ ਜੀ, ਬਿਲਕੁਲ ਜੀ।
ਹਾਂ, ਜਿਹੜਾ ਕੋਈ ਵੀਰ ਭੈਣ ਭਰਾ ਖੜਦਾ ਵਾ, ਪੈਸਾ ਪੈਸਾ ਜੋੜਿਆ ਹੁੰਦਾ ਉਹਨੇ, ਚਲੋ ਆਪਾਂ ਵੀ ਪਿੱਛੇ ਦਿੱਤੇ ਆ, ਉਹਨਾਂ ਵੀ ਆਪਾਂ ਨੂੰ ਦੇਣੇ ਆ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਬਿਲਕੁਲ ਜੀ।
ਆਪਣੇ ਕੋਲ ਮਾਲ ਖੜਨ ਉਹਨਾਂ ਨੂੰ ਦੁਖੇ ਨਾ, ਤੇ ਪੈਸੇ ਲਾਇਆ ਤਾਂ ਮਜ਼ਾ ਆਵੇ, ਫੇਰ ਹੀ ਮੈਂ ਮਜ਼ਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ। ਫੇਰ ਫੇਰ ਹੀ ਮਜ਼ਾ ਆਉਂਦਾ।
ਮੈਂ ਤਾਂ ਇਹੋ ਚੀਜ਼ ਚਾਹੁੰਦਾ ਵਾਂ ਕਿ ਹਰ ਇੱਕ ਜਿਹੜਾ ਖੜਦਾ ਪੈਸਾ ਪੈਸਾ ਬੜਾ ਔਖਾ ਬਣਦਾ ਜੀ।
ਬਾ ਔਖਾ ਔਖਾ ਬਣਦਾ, ਔਖਾ ਬਣਦਾ।
ਹਾਂ, ਅਗਲੇ ਨੇ ਪੈਸਾ ਪੈਸਾ ਜੋੜ ਕੇ ਮੈਂ ਲੈਣੀ ਹੁੰਦੀ ਆ, ਅਗਲੇ ਨੂੰ ਭੈਣ ਭਰਾ ਨੂੰ ਵਧੀਆ ਰਵੇ, ਫੇਰ ਹੀ ਮਹਾਰਾਜ ਕਿਰਪਾ ਕਰਦਾ।
ਬਿਲਕੁਲ ਜੀ। ਬਾਜੀ ਬਾਤ, ਬਿਲਕੁਲ।
ਹਰ ਕਿਤੇ ਕਿਰਪਾ ਤਾਂ ਉਹਨੇ ਕਰਨੀ ਆ, ਪਰਮੇਸ਼ਰ ਨੇ ਸਭ ਤੇ ਕਰ ਦੇਣੀ ਆ।
ਹਾਂਜੀ ਹਾਂਜੀ, ਸਭ ਤੇ ਕਰਨੀ ਹੈ।
ਇਹ ਨੀਤ ਸਾਫ ਰੱਖੇ ਉਹਨੂੰ ਹਰ ਕਿਤੇ ਕਰ ਦਿੰਦਾ ਮਹਾਰਾਜ।
ਬਿਲਕੁਲ। ਨੀਤਾਂ ਨੂੰ ਮੁਰਾਦਾਂ ਕਿ ਨਹੀਂ ਜੀ?
ਹਾਂਜੀ ਹਾਂਜੀ, ਨੀਤਾਂ ਨੂੰ ਮੁਰਾਦਾਂ ਜੀ।
ਬਿਲਕੁਲ ਜੀ।
ਸਿਆਣੇ ਨੇ ਕਿਹਾ ਨੀਤਾਂ ਨੂੰ ਮੁਰਾਦਾਂ, ਉਹਨਾਂ ਨੇ ਕਿਉਂ ਕਿਹਾ?
ਹਾਂਜੀ, ਇਸੇ ਕਰਕੇ ਆ, ਨੀਤ ਸਾਫ ਰੱਖੋ, ਰੱਬ ਕੋ।
ਇਸੇ ਕਰਕੇ ਕਿਹਾ ਕਿ ਨੀਤ ਸਾਫ ਰੱਖੋ, ਰੱਬ ਕੋ ਮੰਗੋ, ਕਿਰਤ ਕਰੋ, ਰੱਬ ਕੋ ਮੰਗੋ, ਸਭ ਦਿੰਦਾ ਉਹ ਪਰਮੇਸ਼ਰ, ਸਭ ਨੂੰ ਦਿੰਦਾ ਜੇ ਕਿਰਤ ਕਰੀਏ ਤੇ।
ਬਿਲਕੁਲ ਜੀ ਬਿਲਕੁਲ। ਸਭ ਨੂੰ।
ਪੁੱਠੇ ਕੰਮ ਕਰਾਂਗੇ ਫਿਰ ਉਹਨੇ ਕੀ ਦੇਣਾ ਜੀ?
ਹਾਂਜੀ ਹਾਂਜੀ ਹਾਂਜੀ, ਫੇਰ ਕੀ ਦੇਣਾ, ਸਹੀ ਗੱਲ ਹੈ ਜੀ।
ਦੋ ਨੰਬਰ ਦਾ ਪੈਸਾ ਇਦਾਂ ਹੀ ਚੱਲ ਜਾਣਾ।
ਨਾ ਨਾ, ਬਿਲਕੁਲ ਸੋਹਣਾ ਕੰਮ ਕਰੀ ਜਾਂਦੇ ਤਾਂ ਹੀ ਤਾਂ ਕੰਮ ਚੱਲੀ ਜਾਂਦਾ ਜੀ।
ਕਿੰਨਾ ਕਿੰਨਾ ਪੈਸਾ ਦੋ ਨੰਬਰ। ਕੰਮ ਸਾਫ ਸੁਥਰਾ ਕਰੀ ਜਾਓ, ਰੱਬ ਦੇਈ ਜਾਂਦਾ, ਖਾਈ ਜਾਓ।
ਬਿਲਕੁਲ ਬਿਲਕੁਲ ਜੀ।
ਇਹ ਗੱਲ ਹੈ, ਮਹਾਰਾਜ ਦੀ ਬੜੀ ਕਿਰਪਾ ਜੀ, ਸਾਡੇ ਪੈਰਾਂ ਪਿੱਛੇ ਮਹਾਰਾਜ ਕਿਰਪਾ ਰੱਖੇ।
ਚਲੋ ਤੇ ਤੇ ਫੌਜੀ ਸਾਹਿਬ ਅੱਜ ਫਿਰ ਕਿੰਨੀਆਂ?
ਅੱਜ ਪੰਜ, ਅੱਜ ਪੰਜ, ਅੱਜ ਨੀਲੀ ਬੂਰੀ ਵੀ ਆ, ਨੀਲੀ ਰਾਵੀ ਵੀ ਆ, ਮੋਹਰਾ ਵੀ ਆ, ਅੱਜ ਸਾਰੀਆਂ ਕੁਆਲਟੀਆਂ ਲਿਆਂਦੀਆਂ ਜੀ।
ਅੱਜ ਫਿਰ ਨੀਲੀ ਬੂਰੀ ਵਾਲੀ ਸਾਰੀ। ਹਾਂ ਹਾਂ ਹਾਂ, ਆ ਜਾਓ ਫਿਰ, ਆ ਜਾਓ, ਇੱਧਰ ਆ ਜਾਓ।
ਹਾਂਜੀ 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 ਹਾਂਜੀ।
ਇੱਥੋਂ ਹੀ ਕਰੀਏ ਮੋਹਰਾ ਸ਼ੁਰੂ। ਉਸੇ ਗੱਭਣ ਸੂਈ ਆ।
ਨਹੀਂ ਸੂਈ ਜੀ, ਇਹਨੂੰ ਅੱਜ ਚੌਥਾ ਦਿਨ ਸੂਈ ਨੂੰ ਜੀ।
ਅੱਛਾ, ਬੱਚਾ ਨੀਲੀ ਦਾ ਆ ਗਿਆ ਨਾ।
ਬੱਚਾ ਨੀਲੀ ਦਾ ਕਹਿੰਦੇ ਟੀਕਾ ਸ਼ੌਂਕ ਨਾਲ ਲਵਾਇਆ ਸੀ।
ਉਹ ਨੇੜੇ ਵਹਾ ਕਰੇ ਮੈਂ ਨਾ ਥੜ
ਇਹ ਹਰਿਆਣੇ ਚੋਂ ਆਈ ਆ ਝੋਟੀ, ਵੇਖੋ ਦੋਹਰਾ ਥਣ ਲੱਗਾ ਤੇ ਚੌਦਾਂ ਕਿਲੋ ਬੋਲੀ ਦਾ, ਵੇਖੋ ਕਿੱਡਾ ਕਿੱਡਾ ਪੈਪ ਲੱਗਾ ਜੀ।
ਹਾਂ, ਮੈਂ ਨਾ ਵਾਕਿਆ
ਵੇਖੋ ਨਾੜਾਂ ਦੇ ਕਿੱਦਾਂ ਗੁੱਛੇ, ਸਭ ਦੁੱਧ ਵਾਲੀ ਮੈਂ ਆ। ਆਹ ਵੇਖੋ ਕਿੱਡਾ ਕਿੱਡਾ ਪੈਪ ਜਿਹੜਾ ਮੋਟਾ ਲੱਗਾ ਸਪਲਾਈ ਵਾਲਾ।
ਬਿਲਕੁਲ ਬਿਲਕੁਲ ਦੁੱਧ ਵਾਲੇ ਵਾਕਿਆ ਫਸੋ। ਇਹ ਖੋਲੋ।
ਅਜੇ ਚੌਥਾ ਦਿਨ ਸੂਈ ਨੂੰ ਹੁਣ ਵੀ ਚੌਦਾਂ ਲੀਟਰ ਦੁੱਧ, ਕੰਡਾ ਵੀ ਘਰੋਂ ਲੈ ਕੇ ਆਵੇ, ਕੰਡੇ ਵਾਲਾ ਚੌਦਾਂ ਲੀਟਰ ਹੁਣ ਬੋਲੀ ਮਿਲੇ।
ਅੱਛਾ ਲਓ ਜੀ, ਚੋਰਾਂ ਕੋਲ ਦੁੱਧ।
ਅਜੇ ਦੁੱਧ ਬਣਿਆ ਹੀ ਆ ਮੜਾ ਜਾਈ।
ਆ ਆ ਬਿਲਕੁਲ ਬਿਲਕੁਲ ਜੀ।
ਹਾਂਜੀ, ਫਿਰ ਚਵਾਈ ਕਿਤੇ ਇੱਕ ਨੰਬਰ, ਵੇਖੋ ਥਣ ਕਿੱਡਾ ਸੁੰਬੇ ਵਾਲਾ।
ਤੇ ਫੁਸਾ ਕਿੰਨਾ ਕਰੂ ਦੁੱਧ ਇਹ?
ਦੁੱਧ ਦੇ ਸਤਾਰਾਂ ਤੋਂ ਅਠਾਰਾਂ ਲੀਟਰ ਚਵਾਊਗੀ ਜੀ।
ਸਤਾਰਾਂ ਅਠਾਰਾਂ, ਸਤਾਰਾਂ ਅਠਾਰਾਂ ਕਿਲੋ ਕਰ।
ਵੱਡੀ ਆ ਝੋਟੀ ਜੀ, ਇਹਨੂੰ ਕੀ ਆਂਦਾ ਇੰਨਾ ਦੁੱਧ ਜੀ।
ਹਾਂ ਹਾਂ ਬਿਲਕੁਲ। ਨਹੀਂ ਵੱਡੀ ਵੱਡੀ ਭਾਜੀ।
ਮਹਾਰਾਜ ਦੀ ਕਿਰਪਾ ਨਾਲ ਵੇਖੋ ਸਾਂਭੀ ਬੜੀ ਬੰਦਿਆਂ ਨੇ।
ਬਿਲਕੁਲ ਜੀ ਬਿਲਕੁਲ।
ਹਾਂਜੀ, ਗਲ ਨੂੰ ਗਾਨੀ ਮਹਾਂ ਚੜ੍ਹਦੀ ਆ ਜੀ।
ਸਹੀ ਸਹੀ, ਬਹੁਤ ਵੱਡੀ ਮੈਂ ਆ।
ਹਾਂਜੀ, ਬਹੁਤ ਸਾਂਭੀ ਆ ਮੈਂ।
ਆਜੋ ਜੀ, ਆਜੋ ਆਜੋ।
ਕੁਆਲਿਟੀ ਕੱਟਾ ਮਗਰ ਕੱਟਾ।
ਨਾ ਕਰ ਗੱਲ ਨਾ ਮਗਰ ਕੱਟੀ ਜੀ, ਕੱਟੀ।
ਅੱਛਾ ਕੱਟੀ, ਲਓ ਜੀ ਕੱਟੀ ਆ ਗਈ, ਉਹ ਵੀ ਨਾਲੇ ਨੀਲੀ ਦੀ ਆ ਗਈ ਆ।
ਹਾਂਜੀ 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 ਹਾਂਜੀ। ਵੇਖੋ ਕਿੱਥੇ ਕਿੱਥੇ ਮੈਂ ਨੂੰ ਖੁੱਡਾ ਲੱਗਾ, ਵੇਖੋ ਜੀ।
ਲੈ ਚਲੋ ਕਰਾ। ਉਹਦਾ ਆਈ ਉਧਰ ਹੀ ਆ ਇਹ?
ਉਧਰ ਉਧਰ ਹਰਿਆਣੇ ਚੋਂ ਆਈ ਆ ਜੀ, ਹਰਿਆਣੇ ਦੀ ਮੈਂ।
ਅੱਛਾ ਹਰਿਆਣੇ ਤੋਂ ਆਈ ਆ, ਠੀਕ ਆ।
ਆਪਣੇ ਵਾਲੇ ਇੰਨੀ ਕਿੱਥੇ ਕੋਈ ਸਾਂਭਦਾ ਜੀ, ਉਧਰ ਸਾਂਭ ਵੀ ਚੰਗੀ ਕਰਦੇ ਆ, ਮਾਲ ਵੀ ਕੁਆਲਿਟੀ ਦਾ ਜੀ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਚਲੋ।
ਹਾਂਜੀ, ਰਹਿ ਚੋਣ ਆ ਕਿਤੇ ਸਪੈਸ਼ਲ ਜਿੱਦਾਂ ਇੱਕ ਨੰਬਰ, ਬਹੁਤ ਚੋਣ ਆ ਜੀ।
ਹਾਂਜੀ
ਦੇ ਦੋ ਸੰਦੀਪ ਸਿੰਘ ਜਿੰਨੇ ਦੀ ਝੋਟੀ ਆ ਦੇ ਦਿੰਦੇ ਆ ਜੀ।
ਬੋਲੋ ਫੌਜ ਸਾਹਿਬ, ਕਰੋ ਹੁਕਮ।
ਹਾਂਜੀ, ਇਹੋ ਜਿਹੀ ਤਾਂ ਉੱਦਾਂ ਲੋਕ ਦੋ ਦੋ ਮੁੱਲ ਕਰੀ ਜਾਂਦੇ, ਪਰ ਆਪਾਂ ਭਾਅ ਨਾਲ ਲਈ ਤੇ ਭਾਅ ਨਾਲ ਦੇਣੀ ਆ।
ਭਾਣ ਭਾਣ ਵਾਲੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਮੁੱਲ ਇੱਕ ਅੱਸੀ ਹੈ ਜੀ, ਠੀਕ ਇੱਕ ਸੱਤਰ ਦੀ ਦੇਣੀ, ਇੱਕ ਸੱਤਰ ਦੀ ਦਿਆਂਗੇ ਜੀ।
ਹੂੰ ਇੱਕ ਸੱਤਰ ਦੀ, ਚਲੋ
ਚੌਦਾਂ ਲੀਟਰ ਬੋਲੀ ਤੋਂ ਸਟਾਰਟਿੰਗ ਮੈਨੇ ਚੁੱਕੀ ਆ, ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ ਆ, ਕੱਟੀ ਇਹ ਨਾੜੂ ਨਾਲ ਆ।
ਠੀਕ ਆ। ਹਾਂਜੀ ਠੀਕ ਆ,
ਇਹ ਚੋਣ ਪਸਮਾ ਇੱਕ ਨੰਬਰ ਸਪੈਸ਼ਲ।
ਚਲੋ ਚਲੋ ਠੀਕ ਆ।
ਹਾਂਜੀ ਤਾਰਾ।
ਬੂਰੀ ਆ ਗਈ, ਇਹ ਵੀ ਸੂਈ, ਲੈ ਵੀ ਜੰਮੂ ਦਿਖਾ, ਇਹ ਵੀ ਸੂਈ ਬੂਰੀ, ਕੱਟੀ ਮਗਰਨ ਦੇ ਵੀ।
ਹਾਂਜੀ, ਆ ਬੂਰੀ ਆ ਗਈ ਜੀ, ਬੂਰੀ ਨੀਲੀ ਆ ਵੀ ਸੂਈ, ਕੱਟੀ ਇਹਦੇ ਮਗਰ ਬੂਰੀ ਨੀਲੀ। ਹਾਂਜੀ ਹਾਂਜੀ।
ਉਹਦਾ ਦੁੱਧ ਕਿੰਨਾ?
ਦੁੱਧ ਦੇ ਕੋਈ ਗਿਆਰਾਂ ਲੀਟਰ ਠੰਡਾ ਜੀ।
ਗਿਆਰਾਂ ਕਿਲੋ ਠੰਡਾ।
ਹਾਂਜੀ, ਠੰਡਾ ਗਿਆਰਾਂ ਲੀਟਰ ਦੁੱਧ ਆ ਜੀ।
ਲਓ ਜੀ ਗਿਆਰਾਂ ਕਿਲੋ ਠੰਡਾ ਵਾ।
ਹਾਂਜੀ ਹਾਂਜੀ।
ਆ ਵੇਖ ਲਓ ਕਰਾ ਜੀ, ਚੰਗੀ ਝੋਟੀ ਆ, ਪੂਰੀ ਵੱਡੀ ਝੋਟੀ ਆ ਨਾਲੇ।
ਐ ਸਪੈਸ਼ਲ ਚਵਾਈ ਆ, ਸਪੈਸ਼ਲ ਦੁੱਧ ਵਾਲੀ ਆ ਵੀ, ਥੋੜੀ ਸਾਂਭੀ ਬੰਦੇ ਨੇ ਘਾਟਿਆ ਤੇ ਉਦਾਂ ਲੀਰ ਵਾਲੀ ਆ।
ਬਸ ਠੀਕ ਆ, ਬਿਲਕੁਲ ਬਿਲਕੁਲ ਜੀ ਬਿਲਕੁਲ। ਦੁੱਧ ਵਾਲੀ ਆ, ਦੁੱਧ। ਹਾਂਜੀ ਹੂੰ ਹੂੰ ਆ ਜਾਓ, ਘੁਮਾ ਲਿਓ ਜੀ, ਘੁਮਾ ਲਿਓ।
ਹਾਂਜੀ, ਨੀਲੀ ਬੂਰੀ ਆ, ਜਾਤ ਵਾਲੀ ਆ, ਦੂਜਾ ਸੂਆ ਵਾ, ਪਿਓਰ ਦੂਜਾ ਨੂੰ।
ਹਾਂਜੀ ਹਾਂਜੀ, ਦੂਜਾ ਨਾਲੇ ਤਿਲਾਂ ਵਾਲੇ, ਤਿਲਾਂ ਵਾਲੇ ਪੂਰੇ ਗੱਲਾਂ ਵਾਲਾ, ਬਿਲਕੁਲ ਬਿਲਕੁਲ।
ਹਾਂ, ਤਿਲਾਂ ਵਾਲੀ, ਤਿਲਾਂ ਵਾਲੀ ਵੇਖੋ ਕੱਲਾ ਕੱਲਾ ਤੇਲ ਆ। ਹਾਂਜੀ, ਲਖਨ ਉਹ ਟਰੈਕਟਰ ਸਾਫ਼ ਕਰੋ,
ਆ ਜਾਓ ਆ ਜਾਓ ਫੌਜਾ, ਬੋਲੋ ਫਿਰ,
ਲੈ ਜਾਓ ਜਿੰਨੇ ਸੰਦੀਪ ਸਿੰਘ ਦੇ ਦਿੰਦੇ, ਕੋਈ ਗੱਲ ਨਹੀਂ ਜੀ।
ਕਰੋ ਹੁਕਮ।
ਮੁੱਲ ਤੇ ਸਵਾ ਲੱਖ ਕਰਦੇ ਆ ਜੀ, ਤੇ ਜਿਹੜੀ ਦੇਣੀ ਲੈਣੀ ਹੈ ਨਾ ਜੀ, ਦੇਣ ਲੈਣ ਵਾਲੇ ਪੈਸੇ ਇੱਕ ਦਸ ਦੀ ਦੇਣੀ ਆ, ਇੱਕ ਲੱਖ ਦਸ ਦੀ ਦੇਣੀ ਆ, ਉਹ 'ਚ ਛੋੜ ਕਰਾਂਗੇ।
ਹਾਂਜੀ ਹਾਂ, ਇੱਕ ਲੱਖ ਦਸ ਹਜ਼ਾਰ ਰੁਪਏ। ਠੀਕ ਆ ਠੀਕ ਆ,
ਦੁੱਧ ਗਿਆਰਾਂ ਲੀਟਰ ਐ ਮਿਣਵਾ ਹੁਣ, ਅਜੇ ਗਿੱਲੇ ਨਾੜੂ ਤੇ, ਅਜੇ ਨਾੜੂ ਨਾਲ ਹੈਗਾ ਕੱਟੀ ਦੇ।
ਚਲੋ। ਹਾਂ ਬਿਲ ਬਿਲਕੁਲ
ਇਹਨੂੰ ਸੂਈ ਨੂੰ ਅੱਜ ਛੇ ਦਿਨ ਹੋਏ ਆ ਜੀ, ਛੇਵਾਂ ਦਿਨ ਸੂਈ ਨੂੰ ਆ।
ਠੀਕ ਆ,
ਚੋਣ ਪਸਮਾ ਵਧੀਆ, ਦੁੱਧ ਗਿਆਰਾਂ ਲੀਟਰ ਤਿਆਰ ਆ, ਇੱਕ ਲੱਖ ਦਸ ਹਜ਼ਾਰ।
ਚਲੋ ਇੱਕ ਲੱਖ ਦਸ ਹਜ਼ਾਰ ਛੋਟ ਛਾੜ ਕਰਦੇ, ਖੁੱਲੀ ਕਰਨਗੇ।
ਕੋਈ ਨਹੀਂ ਛੋੜ ਕਰ ਦਾਂਗੇ, ਆਏਗਾ ਤਾਂ ਮਾਨ ਤਾਨ ਕਰਾਂਗੇ ਜੀ, ਕੋਈ ਗੱਲ ਨਹੀਂ।
ਚਲੋ ਠੀਕ। ਇਹ ਆ ਗਈ ਨੀਲੀ ਕੱਲੀ, ਇਹ ਗੱਭਣਾ।
ਇਹ ਨੀਲੀ ਰਾਵੀ ਸੂਈ, ਇਹ ਵੀ ਸੂਈ ਦੀ ਕੱਟੀ ਮਗਰ ਆ।
ਅੱਛਾ ਇਹ ਵੀ ਸੂਈ,
ਆ ਵੇਖੋ ਨਾੜੂ ਨਾਲ ਆ, ਆਓ ਜੀ ਨਾੜੂ ਨਾਲ ਜੇ ਸਾਰੀਆਂ ਦੇ ਦੋ ਦੋ ਤਿੰਨਾਂ ਤਿੰਨਾਂ ਦਿਨਾਂ ਦੇ ਸੂਈਆਂ।
ਲੈ ਸਾਰੀਆਂ ਨਿਸ਼ਾਨੀਆਂ ਮੈਂ ਦੀਆਂ। ਸੂਆ ਪੁੱਛਦਾ
ਹਾਂਜੀ ਹਾਂਜੀ ਹਾਂਜੀ। ਸੂਆ ਦੂਜਾ ਜੀ, ਇਹ ਲਾ ਦੇਣੇ ਦੂਜਾ ਸੂਆ ਜੀ।
ਦੂਜਾ ਲਾ ਲਓ ਉੱਪਰੋਂ ਫੁਲਕਾਰੀ, ਦੂਜਾ ਸੂਆ ਜੀ, ਤੇ ਇਹ ਵੀ ਦੇਖੋ ਕਰਾਂ ਦੇ।
ਗੀਤੂ ਗੀਤੂ ਫੜ ਲਿਆ ਕਰ, ਗਾਂਹ ਹੋ ਜਾ, ਕਿ ਇੰਨਾ ਚਿਰ ਹੋਣਾ।
ਬਸ ਠੀਕ ਹੈ ਫੌਜਾ, ਆ ਜਾਓ ਆ ਜਾਓ ਆ ਜਾਓ। ਨਿਸ਼ਾਨੀ ਨਿਸ਼ਾਨੀ ਸਾਰੀਆਂ ਹੈ ਨਾ ਜੀ।
ਐ ਪੂਰੀਆਂ ਨਿਸ਼ਾਨੀਆਂ ਵੇਖੋ, ਅੱਖ ਵੀ ਐ ਬਿੱਲੀ ਸਾਰੀਆਂ, ਐ ਘੁਮਾ ਇਹਨੂੰ ਘੁਮਾ,
ਬਾਈ ਜੀ ਉੱਥੇ ਮੂੰਹ ਘੁਮਾਓ ਇੱਕ ਵਾਰੀ, ਫਿਰ ਘੁਮਾਓ। ਇਹ ਹੁਣ ਹੁਣ ਰੱਖੋ ਉਹਦੇ ਨਾਲ ਖੜੋ, ਫੋਟੋ ਖਿੱਚੀ, ਉਹ ਫੋਟੋ ਖਿੱਚੀ ਤੁਹਾਡੀ।
ਘੁਮਾ, ਵੇਖੋ ਪੂਰੀ ਅੱਖ ਬਿੱਲੀ।
ਇਹ ਹੌਲੀ ਹੌਲੀ ਧਿਆਨ ਇਹ ਬਸ ਠੀਕ ਆ, ਕੋਈ ਨਹੀਂ, ਬਸ ਠੀਕ, ਰਹਿਣ ਰਹਿਣ ਰਹਿਣ।
ਖੜਿਆ ਨਾ ਕਾਲੀ ਪਾ।
ਚਲੋ ਹੁਣ ਲੈ ਚਲੋ।
ਬੱਚਿਆਂ ਦਾ ਕਰਕੇ ਮਾਰ ਕਾਲਾ ਪੈ ਜਾਂਦਾ ਨਾ ਥੋੜਾ ਜਿਹਾ।
ਨਹੀਂ ਠੀਕ ਹੈ ਫੌਜੀ ਸਾਹਿਬ, ਸਾਰੀ ਨਿਸ਼ਾਨੀ ਹੈ ਝੋਟੀ ਦੀਆਂ, ਸੂਲ ਸਾਲ ਦੇ ਚੱਡੇ ਚੁੱਡੇ ਦੇ, ਪੈਰਾਂ ਪੈਰਾਂ 'ਚ ਨਿਸ਼ਾਨ ਨਿਸ਼ੂਨ ਤਾਂ ਹੈਗਾ ਹੀ ਆ।
ਹਾਂ, ਸਭ ਨਿਸ਼ਾਨੀਆਂ ਉਹ ਚੱਡੇ ਜੀ ਦੋਈ ਬੰਨੀ ਡੱਬ ਪੂਰੀ। ਹਾਂ, ਐਨ ਪੂਰੀ ਨੀਲੀ ਆ ਜੀ, ਨੀਲੀ ਰਾਵੀ ਆ ਪੂਰੀ।
ਹਾਂਜੀ ਹਾਂਜੀ ਫੌਜੀ ਸਾਹਿਬ ਬੋਲੋ।
ਸੰਦੀਪ ਸਿੰਘ ਦੇ ਦੋ ਜਿੰਨੇ ਦੀ ਝੋਟੀ ਆ ਜੀ, ਚੋਣ ਪਸਮਾ ਇਹਨੂੰ ਵੀ ਪੂਰਾ ਲੱਗਾ ਇੱਕ ਨੰਬਰ ਜੀ।
ਠੀਕ ਆ,
ਹਾਂਜੀ, ਇਹਦਾ ਮੁੱਲ ਤੇ ਇੱਕ ਵੀ ਕਰਦੇ ਆ ਜੀ, ਇੱਕ ਪੰਦਰਾਂ ਦੀ ਦੇਣੀ ਆ।
ਚਲੋ
ਗਿਆਰਾਂ ਲੀਟਰ ਕੋਈ ਦੁੱਧ ਐ ਤਿਆਰ, ਕੱਟੀ ਮਗਰ ਗਿੱਲਾ ਨਾੜੂਆ ਵੇਖੋ ਜੀ।
ਇੱਕ ਪੰਦਰਾਂ ਦੇ। ਠੀਕ ਆ,
ਅੱਛਾ ਆ ਵੇਖੋ ਜੀ ਇਹਨੂੰ ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ ਵੇਖੋ ਗਿੱਲਾ ਨਾੜੂਆ।
ਠੀਕ ਹੈ ਜੀ, ਠੀਕ,
ਹਾਂਜੀ, ਦੁੱਧ ਮਤਲਬ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਚਵਾਊਗੀ।
ਚਲੋ ਠੀਕ ਆ, ਠੀਕ।
ਹਾਂਜੀ, ਇੱਕ ਪੰਦਰਾਂ ਹੀ ਦਿਆਂਗੇ ਜੀ।
ਤੇ ਆਹਾ ਜੀ, ਆਹਾ ਅਜੇ ਗੱਬਣਾ।
ਚੋਣ ਵਧੀਆ। ਇਹ ਗੱਭਣੇ ਜੀ, ਇਹ ਦੂਜਾ ਸੂਆ ਵਾ ਗੱਭਣੇ।
ਅੱਛਾ ਗੱਬਣਾ।
ਹਾਂਜੀ ਹਾਂਜੀ, ਹਫਤਾ ਜੇ ਲਊਗੀ ਜੀ।
ਲਓ ਜੀ, ਉਸ ਦਾ ਭਾਰ ਭੂਰ ਤਾਂ ਨਹੀਂ ਪੈਂਦਾ ਕੋਈ ਨੂੰ?
ਨਹੀਂ ਨਹੀਂ, ਭਾਰ ਵਾਲੀ ਕੋਈ ਗੱਲ ਨਹੀਂ ਜੀ।
ਅੱਛਾ ਲਓ ਜੀ, ਇਹ ਵੀ ਦਿਖਾਓ ਕਰਾਂ ਦੇ।
ਹਾਂਜੀ
ਇਹ ਥਣ ਕਿੱਡਾ ਜ਼ਬਰਦਸਤ ਲੱਗਾ, ਇਹ ਭਾਅ ਵੀ ਛੋਟਾ ਜਿਹਾ ਹੋਣਾ ਵਾ।
ਹਾਂ, ਥਣ ਬੜਾ ਸ਼ਬਾਜਾ ਲੱਗਾ। ਹਾਂਜੀ ਹਾਂਜੀ, ਸਾਂਭੀ ਥੋੜੀ ਬੰਦੇ ਨੇ ਘੱਟ ਹੈ, ਕਈ ਸਾਂਭਦੇ ਨਹੀਂ ਜੀ। ਹਾਂਜੀ ਹਾਂਜੀ,
ਬਿਲਕੁਲ ਜੀ ਬਿਲਕੁਲ। ਉਹਦਾ ਕਿੰਨਾ ਕਰ ਜੂ ਦੁੱਧ ਤੁਹਾਡੇ ਨਾਲ?
ਇਹ ਦੁੱਧ ਗਿਆਰਾਂ ਲੀਟਰ ਆਂਦੇ ਚੋਇਆ ਵਾ, ਵੇਖੋ ਦਸ ਲੀਟਰ ਤਾਂ ਆਰਾਮ ਨਾਲ ਕਰੂਗੀ ਜੀ।
ਹਾਂਜੀ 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 ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ, ਦਸ ਤੇ ਦੇਊਗੀ, ਥਣ ਥੁਣ ਚੰਗਾ ਵਾ, ਦਿਨ ਥੋੜੇ ਜਿਹੇ ਲੈਂਦੀ ਹੈ ਜੀ।
ਹੂੰ
ਹਾਂਜੀ, ਦਸ ਲੀਟਰ ਚਵਾ ਦੂਗੀ।
ਠੀਕ ਆ।
ਹਾਂਜੀ,
ਫੋਸਾ ਲਾਸਟ ਪੀਸ ਹੀ ਆ।
ਲਾਸਟ ਵੀ ਚਾਰੇ ਆ ਜੀ। ਹਾਂ, ਚਾਰੇ ਆ ਜੀ।
ਚਲੋ ਤੇ ਮੁੱਲ ਬਾਈ ਜੀ ਫਿਰ ਇਹਦਾ
ਮੁੱਲ ਦੇ ਜਣੇ ਜਿੰਨੇ ਦੀ ਅੱਖੋਂ ਸੰਦੀਪ ਸਿੰਘ, ਕੋਈ ਗੱਲ ਨਹੀਂ। ਹਾਂਜੀ, ਕਿਹੜੀ ਗੱਲ ਹੈ।
ਜਾਣ ਦੋ, ਛੋਟਾ ਜਿਹਾ ਭਾ।
ਹਾਂਜੀ, ਨਹੀਂ ਭਾ ਭਾ ਦੇ ਦਿਆਂਗੇ, ਹੋਰ ਕੋਈ ਗੱਲ ਨਹੀਂ, ਭਾ ਨਾ ਆਪਾਂ ਨਹੀਂ ਭਾ ਨਾ ਦੇਣੀ ਹੈ ਜੀ।
ਹਾਂ ਹਾਂਜੀ,
ਮੁੱਲ ਤਾਂ ਸੰਦੀਪ ਸਿੰਘ ਚਲੋ ਜਿੰਨਾ ਮਰਜ਼ੀ ਕਰ ਲਓ ਜੀ, ਮੁੱਲ ਦੀ ਨਹੀਂ ਆਪਾਂ ਨੂੰ ਗੱਲ। ਤੇ ਝੋਟੀ ਸੂਆ ਵੇਖੋ ਦੂਜਾ ਹੀ ਆ ਸੂਆ, ਤੀਜਾ ਨਹੀਂ ਦੂਜਣ, ਦੂਜਾ ਸੂਆ ਵਾ, ਥਣ ਥੁਣ ਸੋਹਣਾ ਵਾ।
ਦੂਜਾ ਹੀ ਆ।
ਪਚਾਸੀ ਦੀ ਦੇ ਦਈਏ ਜੀ।
ਜੈ ਜੀ, ਜਾਣ ਦੋ ਬਿਲਕੁਲ।
ਜੈ ਜੀ ਜੈ, ਜਿਹੜੀ ਦੇਣੀ ਲੈਣੀ ਆ ਪਝੱਤਰ ਹਜ਼ਾਰ ਦੀ, ਪਝੱਤਰ ਹਜ਼ਾਰ ਚੋਂ ਛੋੜ ਕਰਾਂਗੇ, ਬਾਕੀ ਆਏ ਗਿਆ ਤਾਂ ਮਾਨ ਤਾਨ ਕਰਾਂਗੇ, ਕੋਈ ਏਡੀ ਗੱਲ ਨਹੀਂ ਗੀ।
ਚਲੋ ਠੀਕ ਆ, ਬਿਲਕੁਲ ਬਿਲਕੁਲ। ਆ ਬੰਦ ਕਰ ਦਿਓ ਬਿਲਕੁਲ ਜੀ।
ਪਝੱਤਰ ਦੀ ਦੇ ਦਾਂਗੇ। ਹਾਂਜੀ, ਕੋਈ ਗੱਲ ਨਹੀਂ।
ਚਲੋ ਪਝੱਤਰ ਛੋੜ ਕਰ ਦੇਣਗੇ।
ਹਾਂਜੀ, ਮੈਂ ਜੇ ਕਰਾਂਗੇ ਛੋ ਚਲੋ ਜਾਣ ਦਾ ਕੋਈ ਨਹੀਂ, ਤਿਹੱਤਰ ਦੀ ਸੰਦੀਪ ਸਿੰਘ ਨੇ ਕਹਤਾ, ਕੋਈ ਗੱਲ ਨਹੀਂ ਜੀ, ਤਿਹੱਤਰ ਦੀ ਹੋ ਗਈ, ਫੇਰ ਕਿਹੜੀ ਗੱਲ ਹੈ ਜੀ।
ਚਲੋ ਦੋ ਹੋਰ ਜਾਣ ਦੋ, ਤਿਹੱਤਰ ਹਜ਼ਾਰ ਤੇ ਜਾਣ ਦੋ, ਤਿਹੱਤਰ ਹਜ਼ਾਰ। ਚਲੋ ਬਸ। ਤੇ ਦੇਖ ਲਓ ਜੀ, ਚਾਰ ਹੀ ਮਈਆਂ, ਤਿੰਨ ਵੇਲੇ ਕਿਹੜੀ ਟੌਪ ਦੀ। ਚਲੋ ਇੱਕ ਥੋੜਾ ਹਲਕਾ ਭਾਵ ਆ, ਪਰ ਬਾਕੀ ਬਹੁਤ ਸੋਹਣੇ ਨੀਲੇ ਆ ਗਈ, ਆ ਬੂਰੀ ਆ ਗਈ ਤੇ ਪਿਓਰ ਮੋਹਰਾ ਆ ਗਈ। ਠੀਕ ਹੈ ਜੀ। ਬਾਕੀ ਮੇਰਾ ਵੀਰ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ ਬਿਲਕੁਲ।
ਚਲੋ ਸਰ ਨੰਬਰ ਬੋਲੋ।
ਨੰਬਰ ਅਠਾਨਵੇਂ ਇੱਕ ਸੰਤਾਲੀ ਅਠਾਰਾਂ ਸੱਤ ਬਾਨਵੇਂ, ਗੁਰਨਾਮ ਸਿੰਘ ਫੌਜੀ, ਪਿੰਡ ਤਿਮੋਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।